ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਬਠਿੰਡਾ ਦੇ ਵਿੱਚ ਹੋਏ ਕਤਲ ਦੀ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਨੋਇਡਾ ਤੋਂ ਬਠਿੰਡਾ ਦੇ ਵਿੱਚ ਵੋਟ ਪਾਉਣ ਆਏ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਵੀ ਲਗਾਤਾਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਪੁੱਤਰ ਦਾ ਕਤਲ ਹੋਇਆ ਹੈ ਤੇ ਪੁਲਿਸ ਜਾਣਬੁੱਝ ਕੇ ਸੰਸਕਾਰ ਕਰਨਾ ਚਾਹੁੰਦੀ ਹੈ ਤੇ ਕੇਸ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਲਾਸ਼ ਮਿਲੀ ਹੈ ਤਾਂ ਨਾ ਤਾਂ ਉਸਦੇ ਜਿਹੜੇ ਗੁੱਟ ਦੇ ਵਿੱਚ ਬ੍ਰੈਸਲੇਟ ਪਾਇਆ ਹੋਇਆ ਸੀ, ਨਾ ਉਹ ਮਿਲਿਆ ਤੇ ਨਾ ਹੀ ਉਹਦਾ ਮੋਬਾਈਲ ਫੋਨ ਮਿਲਿਆ ਤੇ ਨਾ ਹੀ ਜਿਹੜੀ ਉਹਦੇ ਗਲੇ ਦੇ ਵਿੱਚ ਚੈਨੀ ਪਾਈ ਹੋਈ ਸੀ ਉਹ ਨਹੀਂ ਮਿਲੀ ਤੇ ਉਸਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਹੋਈਆਂ ਸਨ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਉੱਤੇ ਉਹਨਾਂ ਦਾ ਇਲਜ਼ਾਮ ਵੀ ਹੈ ਕਿ ਪੁਲਿਸ ਅਧਿਕਾਰੀ ਇਸ ਕੇਸ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕਤਲ ਦਾ ਮਾਮਲਾ ਅਜੇ ਤੱਕ ਦਰਜ ਨਹੀਂ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਇੱਕ ਇਸ ਕਤਲ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਇੱਕ ਕੁਦਰਤੀ ਮੌਤ ਹੀ ਹੋਈ ਹੈ, ਪਰੰਤੂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਕਤਲ ਹੋਇਆ ਹੈ। ਉੱਥੇ ਹੀ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹੜੇ ਇਲਜ਼ਾਮ ਲਗਾਏ ਗਏ ਨੇ ਉਹ ਤੁਸੀਂ ਖੁਦ ਹੀ ਸੁਣ ਲਓ।
ਮੈਂ ਘਰ ਮੇਰਾ ਨਾਮ ਭੀਮ ਸੈਨ ਹੈਗਾ।
ਕੀ ਨਾਮ ਹੈ ਤੁਹਾਡਾ? ਕਿੱਥੇ ਰਹਿੰਦੇ ਹੋ?
ਅਸੀਂ ਪਰਸਨਾਮ ਗਲੀ ਨੰਬਰ 2 ਸਿੱਧੂ ਸਿੰਘ।
ਕੀ ਹੋਇਆ ਹੁਣ, ਕੀ ਹੋਇਆ?
ਮੇਰਾ ਬੇਟਾ 1:30 ਵਜੇ, ਯਾਨੀ ਕਿ ਅਸੀਂ 28 ਤਰੀਕ ਨੂੰ ਨੋਇਡਾ, ਅਸੀਂ ਨੋਇਡਾ ਰਹਿੰਦੇ ਹੈਗੇ ਆ। ਇਹ ਯਾਨੀ ਕਿ ਮੁੰਡੇ ਦਾ ਨਾ, ਮੈਂ ਜਤਿੰਦਰ ਡਾਕਟਰ ਡੈਂਟਲ, ਉਹਦੇ ਕੋਲ ਕੈਪ ਚੜਵਾਏ ਸੀ 2 ਮਹੀਨੇ ਪਹਿਲਾਂ ਤੇ ਉਹ ਕੈਪ ਇੱਕ ਉਤਰ ਗਿਆ, ਮੈंने ਬੱਬਲ ਕੰਮ ਖਾਦਾ ਨੋਇਡਾ। ਤੇ ਮੈਂ ਕਿਹਾ ਚੱਲ ਪੁੱਤਰ, ਆਪਾਂ ਇਹ ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ ਹੈ। ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਪ ਚੜਾ ਦੇਣਾ ਤੇ 2 ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ 28 ਤਰੀਕ ਨੂੰ, ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ 'ਚ ਰਿਕਾਰਡ ਹੈਗਾ। ਤੇ 1:30 ਵਜੇ ਮੁੰਡਾ ਮੇਰਾ ਨਕੀ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ, ਤੇਰੇ ਵੱਡੇ ਭਰਾ ਨੇ ਆਉਣਾ, ਅੰਬ ਤੇ ਲੀਚੀਆਂ ਨਹੀਂ। ਮੈਂ ਉਹਨੂੰ ਪੈਸੇ ਦਿੱਤੇ ਹੈਗੇ 200 ਰੁਪਈਆ। ਮੈਂ ਕਿਹਾ 200 ਰੁਪਈਆ ਲੈ ਜਾ, ਸਮਾਨ ਲੈ ਆਈ, ਸਮਾਨ ਲੈ ਆਈ। ਤੇ ਢਾਈ ਤਿੰਨ, ਤਿੰਨ, 3:30 ਵੱਜ ਗਏ ਤੇ ਆਇਆ ਹੀ ਨਹੀਂ, ਪਾਰੂ ਆਇਆ ਹੀ ਨਹੀਂ ਹੈਗਾ। ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਵਹੀਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ ਮੈਨੂੰ। ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ। ਧੁੱਪ, ਮੇਰਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਅਸੀਂ ਨਾ ਫੋਨ ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ ਸਾਰੀ ਉਹ ਅਸੀਂ ਭਰੀ।
ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਸਾਨੂੰ ਕਹਿੰਦੇ ਕੁਦਰਤੀ ਡੈਥ ਹੈਗੀ ਆ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਇੱਥੇ ਚਾਂਦੀ ਦੀ ਚੈਨ ਪਾਈ ਸੀ ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਅਸੀਂ ਕੈਦੀਆਂ ਨੂੰ ਜਿਹੜੇ ਮੇਰੇ ਬੱਚੇ, ਮੇਰੀ ਇੱਕ ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਣਾ, ਕੰਪਨੀ ਨੇ ਬਾਹਰ ਦੀ ਮੇਰੇ ਇਸ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਮਰੂਗਾ, ਦੱਸੋ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਯਾਨੀ ਕਿ ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ ਕਰੇ।
ਤੁਸੀਂ ਕਹੋ ਵੀ ਸਾਨੂੰ ਇਨਸਾਫ
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਹੈ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ
ਡੈਡ ਬੋਡੀ ਲਾਉਂਗੇ ਤੁਸੀਂ?
ਹਾਂਜੀ।
ਡੈਡ ਬੋਡੀ ਕਦੋਂ ਲਾਉਂਗੇ?
ਮੇਰੇ ਬੱਚੇ ਦਾ ਕਿ ਜਦ ਨਹੀਂ ਮਿਲੂਗਾ ਕਿ ਕੋਈ ਕਾਤਲ, ਤੇ ਮੈਂ ਨਹੀਂ ਡੈੱਡ ਬੋਡੀ ਲਾਂਗਾ। ਮੇਰੀ ਇੱਕ ਗੱਲ, ਮੈਂ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਨਗੀ ਸਾਡਾ ਕੇ ਬੱਚਾ ਸਾਡੀ ਫਾਈਲਿੰਗ ਹੋਈ ਹੈ ਬੱਚੇ ਦੀ।
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ
ਉਹ ਬੀੜ ਤਲਾਬ।
ਇਹਨਾਂ ਦੀ।